Harff Punjabi ਨਾਲ ਜੁੜੇ ਵਿਦਿਆਰਥੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਕਰਦੀ ਹਾਂ। ਪਿਆਰੇ ਵਿਦਿਆਰਥੀਓ, ਅੱਜ ਅਸੀਂ ਜਿਹੜੀ ਵੀਡੀਓ ਕਰਨ ਲੱਗੇ ਹਾਂ ਉਹ ਹੈ ਦੋ ਰੰਗ ਪੁਸਤਕ ਦੇ ਵਿੱਚ ਸ਼ਾਮਲ ਪ੍ਰੋਫੈਸਰ pooran Singh ਜੀ ਦੀ ਕਵਿਤਾ ਪੁਰਾਣੇ ਪੰਜਾਬ ਨੂੰ ਆਵਾਜ਼ਾਂ। ਪੁਰਾਣੇ ਪੰਜਾਬ ਨੂੰ ਆਵਾਜ਼ਾਂ ਜਿਹੜੀ ਕਵਿਤਾ ਹੈ ਜਾਂ ਪੁਸਤਕ ਹੈ ਜਾਂ ਕਵ-, ਇਸ ਕਵਿਤਾ ਦਾ ਜੋ ਸਿਰਲੇਖ ਹੈ ਉਹ ਸਾਨੂੰ ਜ਼ਾਹਰ ਹੈ ਕਿ ਕਵੀ ਦੀ ਪੁਰਾਣੇ ਪੰਜਾਬ ਦੇ ਨਾਲ ਜੋ ਦੋਸਤੀ ਹੈ, ਜੋ ਇੱਕ ਅਟੈਚਮੈਂਟ ਹੈ ਜਾਂ ਜੋ ਕਵੀ ਦਾ ਮੋਹ ਹੈ, ਉਸ ਦਾ ਪ੍ਰਗਟਾਵਾ ਹੈ। ਕਵੀ ਪੁਰਾਣੇ ਪੰਜਾਬ ਨੂੰ ਆਵਾਜ਼ਾਂ ਕਹਿੰਦਾ ਹੋਇਆ ਨਵੇਂ ਜ਼ਮਾਨੇ ਦੀ ਰੋਸ਼ਨੀ ਦੇ ਨਾਲ, ਅ, ਜੋ ਤਬਦੀਲੀਆਂ ਆਈਆਂ ਨੇ ਉਹ ਕਵੀ ਨੂੰ ਬਹੁਤ ਕਿਤੇ ਕਿਤੇ ਪਰੇਸ਼ਾਨ ਕਰਦੀਆਂ ਨੇ ਤੇ ਕਵੀ ਨੂੰ ਇੰਝ ਲੱਗਦਾ ਹੈ ਕਿ ਜਿਵੇਂ ਜਿਹੜਾ ਪੁਰਾਣਾ ਸਮਾਂ ਸੀ ਜਾਂ ਪੁਰਾਣਾ ਪੰਜਾਬ ਸੀ ਉਹਦੇ ਵਿੱਚ ਆਪਣਾਪਣ ਜ਼ਿਆਦਾ ਸੀ, ਉਹਦੇ ਵਿੱਚ ਮਿਲਾਪ ਜ਼ਿਆਦਾ ਸੀ, ਉਹਦੇ ਵਿੱਚ ਲੋਕਾਂ ਦੀ ਆਪਸੀ ਸਾਂਝ ਜ਼ਿਆਦਾ ਸੀ। ਤੇ ਕਵੀ ਉਸੇ ਸਾਂਝ ਨੂੰ, ਉਸੇ ਮਿਲਾਪ ਨੂੰ, ਉਸੇ ਹੀ ਪ੍-, ਪ੍ਰਗਟਾਵੇ ਨੂੰ ਇੱਥੇ ਯਾਦ ਕਰਦਾ ਹੈ। ਤੇ ਸਮੇਂ ਦੇ ਬੀਤਣ ਨਾਲ ਪੁਰਾਣਾ ਭਾਈਚਾਰਾ, ਲੋਕਾਂ ਦਾ ਪਹਿਰਾਵਾ, ਰਿਸ਼ਤਿਆਂ ਦੀ ਸਾਂਝ, ਵਪਾਰ, ਸੱਚਾ ਸੁੱਚਾ ਵਪਾਰ ਸਭ ਖਤਮ ਹੋ ਚੁੱਕਾ ਹੈ। ਕਵੀ ਉਸ ਦੀ ਜਗ੍ਹਾ ਪੁਰਾਤਨ ਸੱਭਿਆਚਾਰ ਨੂੰ ਪਿਆਰ ਕਰਦਾ ਹੋਇਆ ਕਹਿੰਦਾ ਹੈ ਕਿ ਉਹ ਪੁਰਾਣਾ ਅਦਬ ਤੇ ਹਿਰਸ ਨਾ, ਕਿ ਪੁਰਾਣੇ ਸਮੇਂ ਵਾਲਾ ਜੋ ਇੱਕ ਦੂਜੇ ਲਈ ਸਤਿਕਾਰ ਸੀ, ਹਿਰਸ, ਇੱਕ ਦੂਜੇ ਦੀ ਖੋਹ ਸੀ, ਇੱਕ ਦੂਜੇ ਦੀ ਤਾਂਘ ਸੀ, ਉਹ ਹੁਣ ਨਹੀਂ ਹੈ। ਕਵੀ ਨੂੰ, ਅ, ਉਹ ਪ੍ਰੀਤ ਦੀਆਂ ਪੀੜ੍ਹੀਆਂ ਪੀੜ੍ਹੀਆਂ ਗੰਢਾਂ, ਭਾਵ ਉਹ ਪਿਆਰ ਦੇ ਪੱਕੇ ਪੱਕੇ ਰਿਸ਼ਤੇ ਹੁਣ, ਅ, ਖਤਮ ਹੋ, ਹੋ ਰਹੇ ਹਨ। ਉਹਨਾਂ ਵਿੱਚ ਪਹਿਲਾਂ ਵਰਗਾ ਜੋ ਅਪਣੱਤ ਹੈ, ਮੋਹ ਹੈ, ਭਾਈਚਾਰਾ ਹੈ, ਉਹ ਨਹੀਂ ਰਿਹਾ। ਉਹ ਕੁੜੀਆਂ ਦੇ ਚਾਅ ਤਰਿੰਜਣਾਂ ਦੇ ਗਾਵਣ ਕਿੱਥੇ। ਕਵੀ ਅਨੁਸਾਰ ਪੁਰਾਣੇ ਸਮੇਂ ਦੇ ਵਿੱਚ ਕੁੜੀਆਂ ਜਾਂ ਜਿਹੜੀਆਂ ਮੁਟਿਆਰਾਂ ਸਨ ਉਹ ਇਕੱਠੀਆਂ ਹੋ ਕੇ ਤਰਿੰਜਣਾਂ ਦੇ ਵਿੱਚ ਚਰਖੇ ਕੱਤਦੀਆਂ ਸਨ, ਗਾਉਂਦੀਆਂ ਸਨ ਤੇ ਖੁਸ਼ੀਆਂ ਮਨਾਉਂਦੀਆਂ ਸਨ। ਪਰ ਸਮੇਂ ਦੇ ਬਦਲਣ ਨਾਲ ਮੁਟਿਆਰਾਂ ਦੇ ਰੁਝੇਵਿਆਂ 'ਚ ਵੀ ਪਰਿਵਰਤਨ ਆ ਗਿਆ ਹੈ। ਉਹ ਸ਼ਰੀਕਾਂ ਦੀ ਆਪ ਵਾਲੀ ਸ-, ਗੱਲ ਸਾਰੀ ਗਈ ਆਈ। ਉਹ ਭਾਵ ਜਿਹੜਾ ਇੱਕ ਦੂਜੇ ਦੇ ਨਾਲ ਸ਼ਰੀਕੇ ਬਰਾਦਰੀ ਦਾ ਆਪਸੀ ਮੋਹ ਹੀ, ਇੱਕ ਦੂਜੇ ਨਾਲ ਜੋ ਪਿਆਰ ਸੀ ਉਹ ਸਾਰਾ ਖਤਮ ਹੋ ਗਿਆ ਹੈ। ਉਹ ਖਾਤਰਾਂ ਤੇ ਸੇਵਾਵਾਂ, ਕੁਰਬਾਨੀਆਂ ਤੇ ਜਰਨੇ, ਜਿਗਰੇ ਤੇ ਹੌਸਲੇ। ਅਗਲੀ ਗੱਲ ਕਵੀ ਕਹਿੰਦਾ ਹੈ ਕਿ ਪੁਰਾਣੇ ਸਮੇਂ ਦੇ ਵਿੱਚ ਜੋ ਸਾਰੇ ਲੋਕਾਂ ਦਾ ਆਪਸ ਦੇ ਵਿੱਚ ਇਹ ਇੱਕ ਰਿਸ਼ਤਾ ਸੀ, ਮੋਹ ਦਾ, ਪਿਆਰ ਦਾ, ਤੇ ਇੱਕ ਦੂਜੇ ਲਈ ਕੁਰਬਾਨੀ ਕਰਨ ਦਾ ਜਜ਼ਬਾ ਸੀ, ਹੌਸਲਾ ਸੀ ਤੇ ਬਹੁਤ ਵੱਡਾ ਜਿਗਰਾ ਸੀ, ਉਹ ਹੁਣ ਖਤਮ ਹੋ ਰਿਹਾ ਹੈ। ਕਹਿਣ ਦਾ ਭਾਵ ਕਿ ਅਸੀਂ ਲੋਕਾਂ ਦੇ ਅੰਦਰ ਜਿਹੜੀ ਤੰਗ ਦਿਲੀ ਹੈ ਉਹ ਆ ਰਹੀ ਹੈ, ਕਿਉਂਕਿ ਹੁਣ ਲੋਕਾਂ ਦਾ ਜਿਹੜਾ ਜੀਵਨ ਹੈ ਉਹ ਬਹੁਤ ਕਰਕੇ ਆਮ ਕਰਕੇ ਸਿਰਫ ਆਪਣੇ ਤੱਕ ਸੀਮਤ ਹੋ ਗਿਆ ਹੈ। ਹੱਸਣਾ, ਬੋਲਣਾ, ਰੋਟੀਆਂ ਤੇ ਮਹਿਫਲਾਂ, ਭਾਵ ਪੁਰਾਣੇ ਸਮੇਂ 'ਚ ਲੋਕ ਜਿਹੜੇ ਸੀ ਉਹ ਬਹੁਤ ਖੁਸ਼ੀ ਨਾਲ ਹੱਸਦੇ ਸੀ, ਬੋਲਦੇ ਸੀ, ਗੱਲਾਂ ਕਰਦੇ ਸੀ, ਰੋਟੀਆਂ ਭਾਵ ਖਾਣਾ ਪੀਣਾ ਸਾਂਝਾ ਸੀ, ਮਹਿਫਲਾਂ ਲੱਗਦੀਆਂ ਸਨ, ਉਹ ਇੱਕ ਦੂਜੇ ਤੋਂ ਬੁਰਾ ਕਰਮ ਕਰਨ ਦੀ ਸ਼ਰਮ ਸੀ, ਉਹ ਸ਼ਰਾਫਤ ਹੁੰਦੀ ਸੀ, ਉਹ ਹੁਣ ਖਤਮ ਹੋ ਗਈ। ਭਾਵ ਕਵੀ ਨੇ ਇਸ ਕਵਿਤਾ ਦੇ ਰਾਹੀਂ ਪੰਜਾਬ ਦੇ ਵਿੱਚ ਪੁਰਾਣੇ ਪੰਜਾਬ ਦੇ ਸਮੇਂ ਤੇ ਆਧੁਨਿਕ ਜਿਹੜਾ ਪੰਜਾਬ, ਜਿਹੜਾ ਕਵੀ ਦੇ ਵੇਲੇ ਦਾ ਪੰਜਾਬ ਸੀ, ਉਸ ਦੇ ਵਿੱਚ ਇੱਕ ਅੰਤਰ, ਸੱਭਿਆਚਾਰਕ ਅੰਤਰ ਮਹਿਸੂਸ ਕੀਤਾ ਹੈ। ਇੱਕ ਆਪਸੀ ਜਿਹੜਾ ਭਾਈਚਾਰੇ ਦਾ ਜਿਹੜਾ ਅੰਤਰ ਹੈ, ਉਹ ਉਸਨੇ ਮਹਿਸੂਸ ਕਰਦਿਆਂ ਹੋਇਆਂ ਕਵੀ ਨੂੰ ਇਹ ਲੱਗ ਰਿਹਾ ਹੈ ਕਿ ਉਹ ਸਮਾਂ ਪੁਰਾਣਾ ਜਿਹੜਾ ਸੀ, ਉਹ ਖਤਮ ਹੋ ਗਿਆ। ਉਹ ਸਾਡੇ ਅਨਪੜ੍ਹਾਂ ਦਾ ਗਠੀਲਾ ਅਣਟੁੱਟ ਭਾਈਚਾਰਾ ਕਿੱਥੇ? ਕਵੀ ਨੂੰ ਇੰਜ ਲੱਗਦਾ ਹੈ ਕਿ ਜਿਹੜੇ ਪੁਰਾਣੇ ਲੋਕ ਸੀ, ਉਹ ਚਾਹੇ ਅਨਪੜ੍ਹ ਸਨ, ਉਹਨਾਂ ਨੂੰ ਗਿਆਨ ਨਹੀਂ ਸੀ ਜ਼ਿਆਦਾ, ਕਿਉਂਕਿ ਉਹਨਾਂ ਦੀ ਬਹੁਤ ਪੜ੍ਹੇ ਲਿਖੇ ਵਰਗ ਦੇ ਲੋਕ ਨਹੀਂ ਸਨ, ਪਰ ਉਹਨਾਂ ਦਾ ਆਪਸ ਦੇ ਵਿੱਚ ਬੜਾ ਅਟੁੱਟ ਬੰਧਨ ਸੀਗਾ ਪਿਆਰ ਦਾ, ਜਿਹੜਾ ਉਹਨਾਂ ਨੂੰ ਇਕੱਠੇ ਰੱਖਦਾ ਸੀ। ਭਾਈਚਾਰਾ ਸੀ ਉਹਨਾਂ ਦਾ, ਦੋਸਤੀ ਸੀ ਉਹਨਾਂ ਦੀ। ਗਵਾਚ ਗਏ ਕਿੱਥੇ? ਕਵੀ ਸਵਾਲ ਕਰਦਾ ਹੈ ਕਿ ਉਹ ਸਾਰੇ ਪੁਰਾਣੇ ਭਾਵ, ਦੋਸਤੀ ਦੇ ਰਿਸ਼ਤੇ ਕਿੱਥੇ ਗਵਾਚ ਗਏ? ਦਿਲ ਜ਼ੋਰ ਮਿੱਠਤ ਕਿੱਥੇ? ਭਾਵ ਇੱਕ ਦੂਜੇ ਦੇ ਨਾਲ ਦਿਲ ਮਿਲੇ ਸਨ, ਇੱਕ ਦੂਜੇ ਦੇ ਉੱਪਰ ਮਾਣ ਸੀ ਤੇ ਮਿੱਠਾ ਬੋਲਣ ਦਾ ਲੋਕਾਂ ਦਾ ਸਲੂਕ ਸੀ, ਉਹ ਕਿੱਥੇ ਹੈ? ਮਿਲਤ ਭਾਵ ਮਿਲਣ ਦਾ ਜਿਹੜਾ ਚਾਅ ਸੀ, ਮਿਲਣ ਦੀ ਇੱਕ ਖਿੱਚ ਸੀ, ਉਹ ਕਿੱਥੇ ਹੈ? ਉਹ ਬਾਹਾਂ ਦਾ ਮਾਣ ਜ਼ੋਰ ਸਾਰਾ, ਸੱਸਾਂ ਦੇ ਸਮੁੰਦਰਾਂ ਵਰਗੇ ਦਿਲ ਕਿੱਥੇ? ਕਵੀ ਨੂੰ ਲੱਗ ਰਿਹਾ ਹੈ ਕਿ ਪੁਰਾਣੇ ਸਮੇਂ ਦੇ ਵਿੱਚ ਜਿਹੜਾ ਔਰਤਾਂ ਦਾ ਸੁਭਾਅ ਸੀ, ਮਤਲਬ ਕਹਿਣ ਦਾ ਕਿ ਕਵੀ ਨੂੰ ਮਸ਼ੀਨੀਕਰਨ ਦੇ ਪ੍ਰਭਾਵ ਨਾਲ ਜਿਹੜਾ ਇੱਕ ਰਿਸ਼ਤਿਆਂ ਦੇ ਉੱਤੇ ਜੋ ਪ੍ਰਭਾਵ ਹੈ ਜਾਂ ਸੱਭਿਆਚਾਰ ਤੇ ਜੋ ਪ੍ਰਭਾਵ ਹੈ ਜਾਂ ਮਨੁੱਖ ਦੇ ਉੱਤੇ ਜੋ ਪ੍ਰਭਾਵ ਹੈ, ਕਵੀ ਉਸ ਤੋਂ ਚਿੰਤਤ ਹੈ। ਉਹ ਕਹਿੰਦਾ ਹੈ ਕਿ ਔਰਤਾਂ ਦੇ ਦਿਲ ਪਹਿਲਾਂ ਸਮੁੰਦਰ ਵਰਗੇ ਸਨ, ਕਹਿਣ ਦਾ ਭਾਵ ਕਿ ਅਪਣੱਤ ਸੀ ਇੱਕ ਦੂਜੇ ਲਈ, ਤਾਂ ਉਹ ਘਟ ਗਈ। ਇੱਕ ਪੜ੍ਹੇ ਲਿਖੇ ਨੌਜਵਾਨ ਨੂੰ ਮੈਂ ਪੁੱਛਿਆ, ਨੂੰਹਾਂ ਧੀਆਂ ਧੀਆਂ ਦੀ ਲਿਹਾਜ਼ ਦੀ ਸੱਭਿਅਤਾ, ਜਵਾਈਆਂ ਦੀ ਪੁਰਾਣੀ ਮੋਤੀਆਂ ਵਰਗੀ ਆਬ ਕਿੱਥੇ? ਇੱਥੇ ਕਵੀ ਸਵਾਲ ਕਰਦਾ ਹੈ ਕਿ ਪੜ੍ਹੇ ਲਿਖੇ ਵਰਗ ਵਿੱਚ ਨੌਜਵਾਨ ਇੱਕ ਲੜਕੇ ਨੂੰ ਕਵੀ ਨੇ ਜਦੋਂ ਪੁੱਛਿਆ ਕਿ ਪੁਰਾਣੀ ਸੱਭਿਅਤਾ ਵਾਲਾ ਹੁਣ ਲਿਹਾਜ਼ ਜਾਂ ਪੁਰਾਣੀ ਸੱਭਿਅਤਾ ਵਾਲਾ ਇੱਕ ਦੂਜੇ ਦਾ ਜੋ ਇੱਕ ਸੰਗ ਸ਼ਰਮ ਸੀ ਜਾਂ ਇੱਕ ਦੂਜੇ ਨਾਲ ਜੋ ਮੋਹ ਸੀ, ਉਹ ਕਿੱਥੇ ਹੈ? ਤੇ ਕਵੀ ਨੂੰ ਲੱਗਿਆ ਕਿ ਉਹ ਸਾਰਾ ਕੁਝ ਸਮੇਂ ਨਾਲ ਖਤਮ ਹੋ ਰਿਹਾ ਹੈ। ਸੱਜ ਵਿਆਹੀਆਂ ਦਾ ਬਹੁਤ ਆਦਰ ਸ਼ਿੰਗਾਰ ਸੀ, ਸਵਾਰ ਕੇ ਆਪਣੇ ਆਪ ਨੂੰ ਰੱਖਦੀਆਂ ਸੀ, ਆਦਰ ਹਾਂ ਹੁੰਦਾ ਸੀ ਉਹਨਾਂ ਦਾ, ਤੇ ਲਾਡ ਤੇ ਮੁਰਾਦਾਂ, ਉਹਦੀਆਂ ਮੁਰਾਦਾਂ, ਇੱਛਾਵਾਂ ਤੇ ਉਹਨਾਂ ਨੂੰ ਸਾਰੇ ਲਾਡ ਕਰਦੇ ਸਨ। ਇਹ ਤਾਂ ਹੁਣ ਕਵੀ ਨੂੰ ਇੰਜ ਲੱਗ ਰਿਹਾ ਕਿ ਉਹ ਸਾਰਾ ਕੁਝ ਸਮੇਂ ਦੇ ਬਦਲਣ ਨਾਲ ਘਟ ਗਿਆ। ਉਹ ਸ਼ਾਲੂ ਜਿਹੜੇ ਔਰਤਾਂ ਲੈ ਕੇ ਆਪਣੇ ਸਿਰ ਤੇ ਆਪਣੀ ਮਾਣ ਮਰਿਆਦਾ ਨੂੰ ਕਾਇਮ ਰੱਖਦੀਆਂ ਨਿਕਲਦੀਆਂ ਸਨ ਘਰ ਦੇ ਵਿੱਚੋਂ, ਬਾਗ ਤੇ ਫੁਲਕਾਰੀਆਂ ਲੈ ਕੇ ਉਹ ਆਪਣੀ ਪਹਿਰਾਵੇ ਦੀ ਸ਼ੋਭਾ ਵਧਾਉਂਦੀਆਂ ਸਨ। ਉਹ ਮਹਿੰਦੀ ਆਪਣੇ ਹੱਥਾਂ ਤੇ ਲਾ ਕੇ ਸੁਹਾਗ ਦੀ ਸੁੱਖ ਮੰਗਦੀਆਂ ਸਨ। ਉਹ ਹੱਥ ਪੈਰ ਰੰਗੇ ਉਹ ਤਿੱਲੇਦਾਰ ਜੁੱਤੀਆਂ। ਕਵੀ ਕਹਿੰਦਾ ਹੈ ਕਿ ਪੁਰਾਣੇ ਸਮੇਂ ਦੇ ਵਿੱਚ ਜੋ ਪੁਰਾਣੀ ਔਰਤਾਂ ਸਨ, ਉਹ ਮਹਿੰਦੀ ਦਾ ਰੰਗ ਲਗਾ ਕੇ ਆਪਣੇ ਸੁਹਾਗ ਦੀ ਸੁੱਖ ਮੰਗਦੀਆਂ ਸਨ। ਹੱਥ ਪੈਰ ਆਪਣੇ ਸੁੰਦਰ ਢੰਗ ਨਾਲ ਸਜਾ ਕੇ ਮਹਿੰਦੀ ਨਾਲ ਤੇ ਤਿੱਲੇਦਾਰ ਜੁੱਤੀਆਂ ਪਾ ਕੇ ਆਪਣੇ ਆਪ ਨੂੰ ਮਾਣ ਮਹਿਸੂਸ ਕਰਦੀਆਂ ਸਨ। ਪਰ ਸਮੇਂ ਦੇ ਬਦਲਣ ਨਾਲ ਜਿਹੜੇ ਫੈਸ਼ਨ ਹਨ, ਉਹਨਾਂ ਵਿੱਚ ਵੀ ਬਦਲਾਵ ਆ ਗਿਆ ਹੈ। ਭਾਵ ਕਵੀ ਨੂੰ ਲੱਗਦਾ ਹੈ ਕਿ ਮਨੁੱਖ ਆਪਣੀ ਸੱਭਿਅਤਾ ਤੋਂ, ਆਪਣੀਆਂ ਜੜ੍ਹਾਂ ਤੋਂ ਦੂਰ ਹੋ ਰਿਹਾ ਹੈ। ਭਰਾਵਾ ਇਹ ਪੁਰਾਣੀ ਬੁੱਢੀ ਜਿਹੀ ਸੱਭਿਅਤਾ, ਦਰਿਆਵਾਂ ਝਨਾਵਾਂ ਦੇ ਫੇਰ ਵਾਲੀ, ਦੂਰੋਂ ਆਈ ਦੂਰ ਜਾਂਦੀ। ਕਵੀ ਭਰਾਵਾ ਇਸ ਕਵਿਤਾ ਦੇ ਨੌਜਵਾਨ ਲੜਕੇ ਨਾਇਕ ਨੂੰ ਕਹਿ ਰਿਹਾ ਹੈ ਕਿ ਇਹ ਉਹ ਜਿਹੜੀ ਪੁਰਾਣੀ ਸੱਭਿਅਤਾ ਸੀ, ਬੇਸ਼ੱਕ ਉਸ ਨੂੰ ਬੁੱਢੀ ਕਿਹਾ ਗਿਆ, ਪੁਰਾਣੀ ਕਿਹਾ ਗਿਆ ਹੈ, ਪਰ ਉਸ ਦੀ ਪੁਰਾਤਨਤਾ ਦੇ ਵਿੱਚ ਬੜੀ ਅਮੀਰੀ ਸੀ, ਉਸ ਦੀ ਪੁਰਾਤਨਤਾ ਦੇ ਵਿੱਚ ਬਹੁਤ ਜ਼ਿਆਦਾ ਆਪਣਾਪਣ ਸੀ। ਜਿਹੜੇ ਝਨਾਵਾਂ ਝਨਾਅ ਦਰਿਆਵਾਂ ਦੇ ਵਿੱਚ ਦੇ ਨਾਲ ਜੁੜੀਆਂ ਪ੍ਰੇਮ ਕਹਾਣੀਆਂ ਵਾਲੀ ਉਹ ਸੱਭਿਅਤਾ, ਜਿੱਥੇ ਦੂਰੋਂ ਦੂਰੋਂ, ਦੂਰੋਂ ਆਈ ਦੂਰੋਂ ਜਾਂਦੀ ਦਾ ਭਾਵ ਕੀ ਹੈ ਕਿ ਦੂਰੋਂ ਦੂਰੋਂ ਤੱਕ ਪਿਆਰ ਰਿਸ਼ਤੇ ਨਿਭਾਏ ਜਾਂਦੇ ਸਨ ਤੇ ਇੱਕ ਦੂਜੇ ਦੀ ਬਰਾਦਰੀ, ਬਰਾਦਰੀ ਦਾ ਮਤਲਬ ਹੁੰਦਾ ਕਿ ਜਿਵੇਂ ਇੱਕ ਇੱਕ ਜਿਹੜੀ ਜਾਤ ਤੋਂ ਦੂਜੀ ਜਾਤ ਤੱਕ ਦਾ ਮਿਲਣਾ ਗਿਲਣਾ ਜਾਂ ਆਪਣੀ ਜਾਤ ਪਾਤ ਦੇ ਵਿੱਚ ਮਿਲਣਾ ਜੁਲਣਾ, ਉਹ ਸਾਰਾ ਕੁਝ ਘਟ ਗਿਆ। ਉਹ ਬੋਹੜਾਂ ਦੇ ਥੱਲੇ ਬੈਠ ਕੇ ਸੱਥਾਂ ਲਾਉਣ ਵਾਲਾ ਪੰਜਾਬ ਕਿੱਥੇ ਹੈ, ਕਵੀ ਸਵਾਲ ਕਰਦਾ ਹੈ। ਉਹ ਬੋਹੜ, ਬੋਹੜ ਦਾ ਭਾਵ ਇੱਥੇ ਸਾਂਝ ਆ। ਬੋਹੜ ਦੇ ਰੁੱਖ ਥੱਲੇ ਪੁਰਾਣੇ ਜਿਹੜੇ ਪੰਜਾਬ ਬਜ਼ੁਰਗ ਸੀ, ਉਹ ਬੈਠ ਕੇ ਆਪਸ 'ਚ ਗੱਲਬਾਤ ਕਰਦੇ ਸੀ। ਤਾਂ ਕਵੀ ਕਹਿੰਦਾ ਉਹ ਪੁਰਾਣੀਆਂ ਬਰਾਦਰੀਆਂ ਦੇ ਲੋਕਾਂ ਦਾ ਆਪਸ 'ਚ ਮਿਲਣਾ ਗਿਲਣਾ ਕਿੱਥੇ ਚਲਾ ਗਿਆ ਹੈ। ਭਾਵ ਮਸ਼ੀਨੀਕਰਨ ਨਾਲ ਨੇ, ਉਦਯੋਗੀਕਰਨ ਨੇ ਮਨੁੱਖ ਦੀ ਦੌੜ ਵਧਾ ਦਿੱਤੀ ਹੈ ਪੈਸੇ ਪ੍ਰਤੀ, ਤੇ ਹਰ ਮਨੁੱਖ ਪਿੰਡੋਂ ਸ਼ਹਿਰ ਤੱਕ ਜਾ ਕੇ ਆਪਣੇ ਕੰਮ ਕਰਦਾ ਕਰਦਾ ਬੋਹੜਾਂ ਤੇ ਪਿੱਪਲਾਂ ਥੱਲੇ ਬੈਠਣਾ ਭੁੱਲ ਗਿਆ ਹੈ। ਉਹ ਪੁਰਾਣੇ ਪਿੱਪਲ ਜਿਹੜੇ ਹਨ, ਉਹਨਾਂ ਥੱਲੇ ਹੁਣ ਬੈਠਣਾ ਦਾ ਸਮਾਂ ਨਹੀਂ। ਹਵਾ ਆਈ ਝੱਖੜ ਆਇਆ। ਕਿਹੜਾ ਹਵਾ ਝੱਖੜ ਆਈ? ਨਵੀਨ ਸੱਭਿਅਤਾ ਦਾ ਹਵਾ ਤੇ ਝੱਖੜ ਆਇਆ, ਜਿਸ ਨੇ ਉਸ ਪੁਰਾਣੀ ਸੱਭਿਅਤਾ ਦੇ ਜੋ ਇੱਕ ਮਜ਼ਬੂਤ ਥੰਮ ਸਨ, ਰਿਸ਼ਤੇ ਸਨ, ਪਿੱਪਲ ਸਨ, ਬੋਹੜ ਸਨ, ਉਹਨਾਂ ਨੂੰ ਜੜ੍ਹੋਂ ਵੱਢ ਦਿੱਤਾ। ਅਰਥਾਤ ਆਪਣਾਪਣ, ਭਾਈਚਾਰਾ ਖਤਮ ਹੋ ਗਿਆ। ਉਹ ਜੰਗਲ ਜ਼ਰੂਰ, ਕਵੀ ਅਨੁਸਾਰ ਪੁਰਾਣਾ ਸੱਭਿਆਚਾਰ ਜਿਹੜਾ ਸੀ, ਉਸ ਦੇ ਵਿੱਚ ਬੇਸ਼ੱਕ ਬਹੁਤੇ ਲੋਕ ਪੜ੍ਹੇ ਲਿਖੇ ਨਹੀਂ ਸਨ, ਪਰ ਪੁਰਾਣਾ ਦੰਦ ਕੱਢਿਆ ਗੰਭੀਰ ਸੀ। ਭਾਵ ਉਹ ਉਸ ਸਮੇਂ ਲੋਕਾਂ ਦੀ ਜ਼ਬਾਨ ਸੀ ਕਿ ਜ਼ਬਾਨ ਦੇ ਪੱਕੇ ਸਨ। ਉਹ ਇੱਕ ਵਾਰ ਜਿਹੜੀ ਗੱਲ ਕਰ ਦਿੰਦੇ ਸਨ, ਉਸ ਤੇ ਪੱਕੇ ਰਹਿੰਦੇ ਸਨ। ਉਹ ਆਪਣੇ ਮਤਲਬ ਜਾਂ ਸਵਾਰਥ ਨੂੰ ਵੇਖ ਕੇ ਆਪਣਾ ਫੈਸਲਾ ਨਹੀਂ ਬਦਲਦੇ ਸਨ। ਉਹ ਗੰਭੀਰ ਸਨ। ਮੰਨਿਆ ਭਾਂਤ ਭਾਂਤ ਬੋਲੀਆਂ ਤੇ ਖਿਆਲ ਸੀ। ਕਵੀ ਨਾਲ ਇਹ ਵੀ ਗੱਲ ਕਹਿੰਦਾ ਹੈ ਕਿ ਉਹ ਮੰਨਦਾ ਹੈ ਕਿ ਉਸ ਵੇਲੇ ਲੋਕਾਂ ਦੇ ਅੰਦਰ ਕੋਈ ਏਕਤਾ ਏਕਾ ਨਹੀਂ ਸੀ, ਉਹਨਾਂ ਦੀਆਂ ਬੋਲੀਆਂ, ਉਹਨਾਂ ਦੇ ਖਿਆਲ ਵਿਚਾਰ ਅਲੱਗ-ਅਲੱਗ ਸਨ, ਕਿਉਂਕਿ ਕੋਈ ਉਹਨਾਂ ਨੂੰ ਸਿੱਖਿਆ ਜਾਂ ਕੋਈ ਵਿੱਦਿਆ ਦਾ ਚਾਨਣ ਨਹੀਂ ਸੀ।
ਅਣਜਾਣ ਸਨ ਲੋਕ, ਪਰ ਸਿੱਧੇ ਸਾਦੇ ਸਨ। ਕੰਮ ਕਰਨਾ, ਹੱਥੀਂ ਕਿਰਤ ਕਰਨ ਦੇ ਸ਼ੌਕੀਨ ਸਨ। ਤੇ ਕਵੀ ਨੇ ਸੁਣਿਆ ਹੈ ਕਿ ਉਹ ਬਹਿੰਦੇ, ਉੱਠਦੇ, ਜੀਂਦੇ, ਜਾਗਦੇ ਹਰ ਵੇਲੇ ਆਪਣੇ ਬੋਲ ਪੁਗਾਉਣ ਵਾਸਤੇ ਚਿੰਤਾ ਰੱਖਦੇ ਸਨ। ਉਹ ਕਦੇ ਵੀ ਆਪਣੇ ਮੂੰਹੋਂ ਕੱਢੀ ਹੋਈ ਕੋਈ ਵੀ ਗੱਲ, ਇਕਰਾਰ, ਕਿਸੇ ਨਾਲ ਕੀਤਾ ਇਕਰਾਰ ਜਿਹੜਾ ਹੈ, ਉਸ ਨੂੰ ਪੂਰਾ ਕਰਨ ਵਿੱਚ ਆਪਣਾ ਮਾਣ ਮਹਿਸੂਸ ਕਰਦੇ ਸਨ। ਉਹ ਬਿਲਕੁਲ ਵੀ ਕਦੇ ਵੀ ਆਪਣੀ ਕੀਤੀ ਹੋਈ ਗੱਲ ਤੋਂ ਮੁੱਕਰਦੇ ਨਹੀਂ ਸਨ। ਉਹਨਾਂ ਪੁਰਾਣੇ ਸਮੇਂ 'ਚ ਕਵੀ ਕਹਿੰਦਾ ਹੈ ਕਿ ਲੋਕ ਵਪਾਰ ਕਰਦੇ ਸੀਗੇ, ਚਾਹੇ ਉਹ ਵਸਤੂਆਂ ਦਾ ਵਪਾਰ ਸੀ, ਚਾਹੇ ਉਹ ਆਪਸੀ ਰਿਸ਼ਤਿਆਂ ਦੀ ਸਾਂਝ ਸੀ। ਬੜਾ ਸਾਫ਼ ਸੁਥਰਾ ਉਹਨਾਂ ਦਾ ਵਿਹਾਰ ਸੀ ਤੇ ਕਾਹਲੀ ਵਿੱਚ ਅਮੀਰ ਹੋਣ ਨੂੰ ਨਿੰਦਦੇ। ਪੁਰਾਣੇ ਲੋਕ ਜਿਹੜੇ ਸਨ, ਉਹ ਛੇਤੀ ਛੇਤੀ ਅਮੀਰ ਹੋਣ ਦੇ ਜਿਹੜੇ ਖਾਬ ਆ, ਉਹ ਨਹੀਂ ਸੀ ਵੇਖਦੇ। ਉਹ ਤਾਂ ਹੌਲੀ ਹੌਲੀ ਕੰਮ ਕਰਕੇ, ਕਿਰਤ ਕਰਕੇ ਅਮੀਰ ਹੋਣਾ ਚਾਹੁੰਦੇ ਸਨ। ਇੱਕ ਰੱਬੀ ਜੋੜ ਮੇਲ ਜਾਣ ਕਲ ਕੁੱਲ ਦੁਨੀਆ ਦੀ ਸੇਵਾ ਕਰਦੇ। ਲੋਕ ਸਮਝਦੇ ਸਨ ਕਿ ਇਹ ਸੰਸਾਰ ਤੇ ਆਉਣਾ ਪ੍ਰਮਾਤਮਾ ਦੇ ਦਾ ਇੱਕ ਸਬੱਬ ਹੈ। ਇਸ ਦੁਨੀਆ 'ਚ ਆ ਕੇ ਉਹ ਸੇਵਾ ਕਰਦੇ, ਸਿਮਰਨ ਕਰਦੇ, ਇੱਕ ਦੂਜੇ ਦਾ ਸਾਥ ਦਿੰਦੇ ਸਨ। ਉਹ ਚਾਂਦੀ ਦੀਆਂ ਠੀਕਰਾਂ, ਭਾਵ ਪੈਸਿਆਂ ਨੂੰ ਆਪਣਾ ਰੱਬ ਨਹੀਂ ਸੀ ਸਮਝਦੇ। ਉਹ ਇਹ ਰਿਸ਼ਤਿਆਂ ਦੇ ਵਿੱਚ ਆਪਣੇ ਨੂੰ ਰੱਬ ਸਮਝਦੇ ਸਨ। ਜਫਰ ਜਾਲਦੇ, ਵਲੈਤਾਂ ਜਾਂਦੇ, ਕਾਬਲ, ਭਾਵ ਜਗ੍ਹਾ ਜਗ੍ਹਾ ਤੇ ਜਾ ਕੇ ਵਪਾਰ ਕਰਦੇ ਸਨ, ਸਫ਼ਰ ਕਰਦੇ ਸਨ, ਮੁਸੀਬਤਾਂ ਸਹਿੰਦੇ ਸਨ, ਦਿਨ ਰਾਤ ਸਫ਼ਰ ਕਰਦੇ ਸਨ। ਸੋਹਣੇ ਹੁਨਰ ਸਨ ਉਹਨਾਂ ਦੇ ਕੋਲ। ਹੁਨਰ ਦਾ ਮਤਲਬ ਟੈਲੈਂਟ, ਹੁਨਰ ਸਨ ਤੇ ਕੰਮ ਬਣੇ ਦੇਸ਼ ਆਪਣੇ ਨੂੰ ਆਮਦੇ। ਉਹ ਦੂਜੇ ਦੇਸ਼ 'ਚ ਵਪਾਰ ਕਰਨ ਜਾਂਦੇ ਸੀ ਤੇ ਕੰਮ ਕਰਕੇ ਮੁੜ ਆਪਣੇ ਵਤਨ ਨੂੰ ਆ ਜਾਂਦੇ ਸੀ। ਪਹਿਨਣ ਵਾਲਿਆਂ ਤੇ ਬਣਾਉਣ ਵਾਲਿਆਂ ਦੋਹਾਂ ਦੇ ਸ਼ਗਨ ਮਨਾਉਂਦੇ, ਦੋਵੇਂ ਧਿਰਾਂ ਜੀਣ। ਇਹ ਪੁਰਾਣੇ ਸਮੇਂ ਦੇ ਵਿੱਚ ਇਹ ਬਹੁਤ ਇੱਕ ਦੂਜੇ ਦੀ ਸੁੱਖ ਖੈਰ ਮੰਗੀ ਜਾਂਦੀ ਸੀ। ਜਿਹੜਾ ਕੋਈ ਵਸਤੂ ਬਣਾਉਂਦਾ ਸੀ, ਉਹ ਬਣਾ ਉਹ ਪਹਿਨਣ ਵਾਲੇ ਦੀ ਸੁੱਖ ਮੰਗਦਾ ਸੀ ਤੇ ਜਿਹੜਾ ਵਸਤੂ ਨੂੰ ਪਹਿਨਦਾ ਸੀ, ਉਹ ਬਣਾਉਣ ਵਾਲੇ ਦਾ ਸ਼ੁਕਰੀਆ ਕਰਦਾ ਸੀ। ਦੋਹਾਂ ਪਾਸੇ ਇੱਕ ਦੂਜੇ ਦੀ ਸ਼ੁਭ ਕਾਮਨਾਵਾਂ ਹੁੰਦੀਆਂ ਸਨ ਤੇ ਦੋਵੇਂ ਧਿਰਾਂ, ਕੋਈ ਚੀਜ਼ ਬਣਾਉਣ ਵਾਲੀ ਤੇ ਕੋਈ ਚੀਜ਼ ਪਾਉਣ ਵਾਲੀ, ਭੋਗਣ ਵਾਲੀ, ਦੋਵੇਂ ਇੱਕ ਦੂਜੇ ਦਾ ਸੁੱਖ, ਸਰਬੱਤ ਦਾ ਭਲਾ ਚਾਹੁੰਦੀਆਂ ਸਨ। ਵਸਣ ਤੇ ਥੀਣ, ਹਰ ਕੋਈ ਅਹ ਜਿਉਂਦਾ ਸੀ, ਰੱਜ ਕੇ ਜਿਉਂਦਾ ਸੀ, ਭਾਵ ਜੀਵਨ ਦੇ ਨਾਂ ਤੇ ਦਿਨ ਕੱਟੀ ਨਹੀਂ ਕਰਦੇ ਸਨ, ਜਿਉਂਦੇ ਸਨ। ਰੋਟੀਆਂ ਪਏ ਖਾਂਦੇ, ਭਾਵ ਉਹ ਰੱਜ ਕੇ ਖਾਂਦੇ ਸਨ। ਉਹ ਵਪਾਰ ਵਾਸਤੇ ਲੱਦੇ ਜਾਂਦੇ ਸਨ ਤੇ ਲੱਦੇ ਹੀ ਆਉਂਦੇ ਸਨ। ਕਿਹਾ ਸੋਹਣਾ ਵਪਾਰ ਸੀ। ਉਹ ਵਪਾਰ ਦਾ ਭਾਵ ਇੱਥੇ ਹੈ ਕਿ ਸੁਦਾਗਰ ਸਨ ਜਿਹੜੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਂਦੇ, ਇੱਕ ਤਾਂ ਇਹ ਮਤਲਬ ਲੈ ਸਕਦੇ ਹੋ। ਦੂਜਾ ਵਪਾਰ ਹੈ ਆਪਸੀ ਵਿਚਾਰਾਂ ਦਾ, ਆਪਸੀ ਪਿਆਰ ਦਾ ਵਪਾਰ ਕਰਦੇ ਸਨ। ਕਵੀ ਅੰਤ ਫਿਰ ਸਵਾਲ ਕਰਦਾ ਹੈ ਨੌਜਵਾਨ ਨੂੰ ਕਿ ਤੂੰ ਦੱਸ ਕਿ ਉਹ ਵੇਲੇ ਕਿਉਂ ਲੱਦ ਗਏ। ਉਹ ਨੌਜਵਾਨ ਪੀੜ੍ਹੀ ਦੇ ਨੌਜਵਾਨ ਨੂੰ ਕਹਿੰਦਾ ਹੈ ਕਿ ਉਹ ਵੇਲੇ ਕਿਉਂ ਲੰਘ ਗਏ ਹਨ। ਉਸ ਵੇਲੇ ਵਹਿਮ ਸਨ ਸਾਡੇ ਠੀਕ, ਕਹਿੰਦਾ ਉਸ ਵੇਲੇ ਵਹਿਮ ਸੀ ਸਾਡੇ, ਅਹ ਬਹੁਤ ਸਾਰੇ ਵਿਸ਼ਵਾਸ ਸੀ, ਅੰਧ ਵਿਸ਼ਵਾਸ ਸੀ, ਪਰ ਤੁਹਾਡੇ ਕਿਹੜੇ ਘੱਟ ਹੈ। ਉਹ ਕਹਿੰਦਾ ਆਧੁਨਿਕ ਸੱਭਿਅਤਾ ਦੇ ਅੰਦਰ ਵੀ ਬਹੁਤ ਅੰਧ ਵਿਸ਼ਵਾਸ ਹਨ।
ਨਾਮ ਬਦਲ ਗਏ ਹਨ, ਬਸ ਰੂਪ ਬਦਲ ਗਏ ਹਨ, ਪਰ ਵਹਿਮ ਅੱਜ ਵੀ ਕਾਇਮ ਹਨ। ਕਵੀ ਅਨੁਸਾਰ ਵਿਗਿਆਨਕ ਯੁੱਗ ਦੇ ਵਿੱਚ ਵੀ ਮਨੁੱਖ ਹਾਲੇ ਵੀ ਕਈ ਤਰ੍ਹਾਂ ਦੀਆਂ ਵਹਿਮਾਂ ਭਰਮਾਂ ਦਾ ਗੁਲਾਮ ਹੈ। ਆਦਮੀ ਦੀ ਪੂਜਾ ਛੱਡੀ ਮੰਨਿਆ ਗੁਨਾਹ ਸੀ, ਪਰ ਠੀਕਰੀਆਂ ਦੀ ਪੂਜਾ ਅੱਜ ਦੀ ਕਿਥਾਈਂ ਦਾ ਪੁੰਨ ਸੀ। ਕਵੀ ਫੇਰ ਇੱਕ ਪ੍ਰਸ਼ਨ ਕਰਦਾ ਹੈ ਕਿ ਠੀਕ ਆ ਕਿ ਮਨੁੱਖ ਨੇ ਜਿਹੜੀ ਪੁਰਾਣੇ ਮਨੁੱਖ ਨੇ ਕੋਈ ਜਿਹੜੀ ਆਪਣੀਆਂ ਕੁਝ ਮਨ 'ਚ ਸ਼ਕਤੀਆਂ ਧਾਰਨ ਕਰਕੇ ਉਹਦੀ ਪੂਜਾ ਕਰਦਾ ਸੀ, ਉਹ ਅੰਧ ਵਿਸ਼ਵਾਸੀ ਸੀ, ਇਹ ਗੁਨਾਹ ਹੈ। ਪਰ ਅੱਜ ਜਦੋਂ ਬੰਦਾ ਪੈਸੇ ਦੀ ਪੂਜਾ ਕਰਨ ਲੱਗ ਪਿਆ ਹੈ ਤੇ ਕਹਿੰਦਾ ਇਹ ਕਿੱਥੋਂ ਦਾ ਪੁੰਨ ਹੈ? ਭਾਵ ਕਵੀ ਅਨੁਸਾਰ ਵਰਤਮਾਨ ਸਮੇਂ ਟੈਕਨੋ ਜਿਹੜਾ ਮਸ਼ੀਨੀਕਰਨ ਦਾ, ਉਦਯੋਗੀਕਰਨ ਦਾ ਸਮਾਂ ਸੀ ਕਵੀ ਦੇ ਵੇਲੇ, ਉਸ ਵੇਲੇ ਜੋ ਪੈਸੇ ਦੀ ਦੌੜ ਸੀ ਉਹ ਵੀ ਬਹੁਤ ਮਾੜੀ ਸੀ। ਸੇਵਾ ਕਰਨੀ ਮਜ਼ਦੂਰੀ ਮੰਗਣੀ ਨਾ। ਕਵੀ ਕਹਿੰਦਾ ਕਿ ਪੁਰਾਣੇ ਸਮੇਂ ਲੋਕ ਇੱਕ ਦੂਜੇ ਦੀ ਮਦਦ ਕਰਦੇ ਸਨ ਤੇ ਬਦਲੇ ਵਿੱਚ ਪੈਸੇ ਦੀ ਉਮੀਦ ਨਹੀਂ ਸਨ ਰੱਖਦੇ। ਠੀਕ ਹੈ, ਕੁਝ ਲੋਕ ਮਾੜੇ ਵੀ ਸਨ, ਉਹ ਮੁਰਦਿਆਂ ਦੇ ਜੇਬਾਂ ਫੋਲਦੇ ਸਨ ਤੇ ਉਹ ਉਹ ਵੀ ਚਲੋ ਉਹਨਾਂ ਦਾ ਵੀ ਵਿਹਾਰ ਇਸ ਤਰ੍ਹਾਂ ਦੇ, ਪਰ ਬਹੁਤ ਘੱਟ ਲੋਕ ਇਹੋ ਜਿਹੇ ਸਨ। ਕਹਿੰਦਾ ਕਵੀ ਕਹਿ ਰਿਹਾ ਕਿ ਅਸੀਂ ਗਰੀਬ ਸਾਂ। ਭਾਵ ਪੁਰਾਣੇ ਸਮੇਂ 'ਚ ਮਨੁੱਖ ਚਾਹੇ ਸਾਧਨ ਨਹੀਂ ਸਨ ਉਹਦੇ ਕੋਲ, ਗਰੀਬ ਸੀ, ਪਰ ਉਸਦੇ ਕੋਲ ਸਬਰ ਸੰਤੋਖ ਰੂਪੀ ਦਾਤ ਬਹੁਤ ਵੱਡੀ ਸੀ, ਜਿਸ ਦੇ ਨਾਲ ਪੁਰਾਣਾ ਮਨੁੱਖ ਜਿਹੜਾ ਸੀ ਆਪਣਾ ਜੀਵਨ ਸੌਖਾ ਜਿਉਂਦਾ ਸੀ, ਕਿਉਂਕਿ ਉਹਦੇ ਅੰਦਰ ਸਬਰ ਸੰਤੋਖ ਸੀ। ਤੇ ਕੂੜ ਪਾਪ ਕਰ ਅਮੀਰ ਹੋਣਾ, ਵੇਲਾ ਵੇਲਾ ਬੇਸਬਰੀ ਕਦ ਅੰਮ੍ਰਿਤ ਬਣੀ ਸੀ। ਭਾਵ ਪੁਰਾਣੇ ਸਮੇਂ 'ਚ ਕੋਈ ਵੀ ਝੂਠ ਬੋਲ ਕੇ, ਅਪਰਾਧ ਕਰਕੇ ਅਮੀਰ ਹੋਣ ਨੂੰ ਬਹੁ ਗਿਣਤੀ ਲੋਕ ਪਸੰਦ ਨਹੀਂ ਸਨ ਕਰਦੇ ਤੇ ਕਦੇ ਵੀ ਵਿਹਲੇ ਜਾਂ ਰਹਿ ਕੇ ਰਹਿਣਾ ਨਹੀਂ ਚੰਗਾ ਲੱਗਦਾ ਸੀ, ਉਹ ਹਮੇਸ਼ਾ ਕਿਰਤ ਕਰਦੇ ਸੀ। ਕਵੀ ਕਹਿੰਦਾ ਸੋਹਣਿਆ ਦੱਸ ਨਾ ਵੇਲੇ ਕਿੱਧਰ ਲੰਘ ਗਏ। ਕਵੀ ਉਦਾਸ ਹੈ ਕਿ ਅਜਿਹਾ ਸਮਾਂ ਹੁਣ ਨਹੀਂ ਰਿਹਾ। ਪਿੱਪਲਾਂ ਦੇ ਪੱਤਿਆਂ ਦੀ ਝੂਮ ਝੂਮ ਜਿਹੜੇ ਸਾਡੇ ਗੂੰਗੇ ਦਿਲਾਂ ਨੂੰ ਵਲੂੰਧਰਦੀ ਸੀ, ਉਹ ਫੜਕਦੇ ਕਿਉਂ ਨਿੰਮੋ ਝੂਣ ਹੁਣ ਅੱਜ। ਕਵੀ ਕਹਿੰਦਾ ਹੈ ਕਿ ਪੁਰਾਣੇ ਸਮੇਂ ਦੇ ਜਿਹੜੇ ਪਿਆਰ ਰਿਸ਼ਤੇ ਸਨ ਸਾਰੇ ਅੱਜ ਖਤਮ ਹੋ ਰਹੇ ਹਨ, ਕੋਈ ਨਾਚ ਉਹਨਾਂ ਦਾ ਨਾ ਹੁਣ ਵੇਖਣੇ ਆਉਂਦਾ। ਕਹਿਣ ਦਾ ਭਾਵ ਕਿ ਪੁਰਾਣੀ ਸਾਦਗੀ ਜਿਹੜੀ ਹੈ ਉਹ ਹੁਣ ਖਤਮ ਹੋ ਗਈ ਹੈ, ਭੱਠ ਪਈ ਅੱਜ ਦੀ ਸੱਭਿਅਤਾ। ਤੇ ਅੰਤ ਵਿੱਚ ਕਵੀ ਕਹਿੰਦਾ ਹੈ ਕਿ ਜਿਹੜੀ ਸੱਭਿਅਤਾ ਉਦਯੋਗੀਕਰਨ ਤੋਂ ਬਾਅਦ ਆਈ ਹੈ ਉਹ ਉਸ ਨੂੰ ਪਸੰਦ ਨਹੀਂ ਹੈ। ਭੱਠ ਪਈ ਭਾਵ ਉਹਨੂੰ ਖਤਮ ਹੋ ਜੇ, ਸੜ ਜਾਵੇ, ਕਹਿੰਦਾ ਕਵੀ ਨੂੰ ਚੰਗਾ ਨਹੀਂ ਲੱਗਦਾ। ਉਹ ਦਰਿਆਵਾਂ ਦਾ ਨਹਾਉਣ ਜਾਣਾ, ਢੋਲਕੀ ਵੱਜਦੇ ਸੌ। ਪੁਰਾਣੇ ਸਮੇਂ ਲੋਕ ਮਸ਼ੀਨੀਕਰਨ ਤੋਂ ਪਹਿਲਾਂ ਬੜੇ ਖੁੱਲ੍ਹਾ ਖੁਲਾਸਾ ਜੀਵਨ ਜਿਉਂਦੇ ਸੀ, ਮਨੋਰੰਜਨ ਵੀ ਬੜਾ ਵਧੀਆ ਸੀ, ਢੋਲਕੀ ਵਜਾਉਣੀ, ਕੁਸ਼ਤੀਆਂ ਕਰਨੀਆਂ, ਕਬੱਡੀਆਂ ਖੇਡਣੀਆਂ, ਅਖਾੜਿਆਂ 'ਚ ਜਾਣਾ। ਕਵੀ ਅਨੁਸਾਰ ਸਭ ਕੁਝ ਜੋ ਹੈ ਉਹ ਬਹੁਤ ਮੀਨਿੰਗਫੁਲ ਸੀ। ਤੇ ਅੱਜ ਦੇ ਸਮੇਂ 'ਚ ਕਵੀ ਨੂੰ ਲੱਗ ਰਿਹਾ ਹੈ ਕਿ ਉਹ ਕੁਝ ਵੀ ਇਸ ਤਰ੍ਹਾਂ ਦਾ ਨਹੀਂ ਹੈ। ਸਭ ਜੀਣ ਦਾ ਚਾਅ, ਸਭ ਹੋਣ ਦਾ ਮਾਣ, ਥੀਣ ਦਾ ਨਸ਼ਾ ਕਿੱਥੇ ਹੈ?
ਉਹ ਪਿਆਰੀ ਬਸੰਤ ਦੀਆਂ ਫੁੱਲਾਂ ਦੀਆਂ ਹੋਲੀਆਂ, ਬਾਗ ਬਾਗ ਭਰ ਪਿਚਕਾਰੀਆਂ ਰੂਪਾਂ ਦਾ ਖੇਡਣਾ, ਉਹ ਲੋਹੜੀਆਂ ਦੀ ਲੱਕੜਾਂ ਤੇ ਦੀ ਵਾਂਗ ਬੂਹੇ। ਅੰਤ ਚ ਕਵੀ ਕਹਿੰਦਾ ਹੈ ਲਾਸਟ ਪੈਰੇ ਵਿੱਚ ਕਿ ਪੁਰਾਣੇ ਸਮੇਂ 'ਚ ਲੋਕ ਤਿਉਹਾਰ ਵੀ ਇੱਕ ਦੂਜੇ ਨਾਲ ਮਿਲ ਕੇ ਮਨਾਉਂਦੇ ਸਨ। ਬਸੰਤ ਦੇ ਸਮੇਂ ਫੁੱਲਾਂ ਦੇ ਨਾਲ ਖੇਡਣਾ, ਪਿਚਕਾਰੀਆਂ ਚਲਾ ਕੇ ਹੋਲੀ ਖੇਡਣਾ, ਜਾਂ ਫਿਰ ਇਸ ਤੋਂ ਇਲਾਵਾ ਕਵੀ ਦੇ ਅਨੁਸਾਰ ਉਸ ਵੇਲੇ ਜੋ ਮਾਹੌਲ ਹੁੰਦਾ ਸੀ ਬੜਾ ਹੀ ਮਨ ਨੂੰ ਟੁੰਬਣ ਵਾਲਾ ਹੁੰਦਾ ਸੀ ਤੇ ਵਹਿਮ ਸਨ, ਕੁੜੀਆਂ ਇਕੱਠੀਆਂ ਹੋ ਕੇ ਨੱਚਦੀਆਂ, ਖੇਡਦੀਆਂ, ਗਿੱਧੇ ਪਾਉਂਦੀਆਂ। ਕਿੱਥੇ ਗਿਆ ਸਾਰਾ ਕੁਝ? ਕਵੀ ਅਨੁਸਾਰ ਔਖਾ ਹੈ ਜਿੰਦਾ ਫਸਲੀਆਂ ਨੂੰ ਕੱਢਣਾ। ਕਵੀ ਫੇਰ ਇਸ ਗੱਲ ਤੇ ਹੈਰਾਨੀ ਪ੍ਰਗਟ ਕਰਦਾ ਹੈ ਕਿ ਹੁਣ ਲੋਕ ਨਵੇਂ ਨਵੇਂ ਯੁੱਗ ਨਾਲ ਜੁੜ ਗਏ ਹਨ, ਉਹਨਾਂ ਨੂੰ ਹੁਣ ਸਾਦਗੀ ਜਾਂ ਜਿਹੜੀ ਵਿੱਚ ਨਾਲ ਜੋੜਨਾ ਔਖਾ ਹੈ, ਕੰਡੇ ਨਾਲੋਂ ਫੁੱਲ ਨੂੰ ਤੋੜਨਾ, ਫੁੱਲ ਨੂੰ ਮਾਰਨਾ ਹੈ। ਤੇ ਅੰਤ ਵਿੱਚ ਕਵੀ ਨੂੰ ਲੱਗ ਰਿਹਾ ਹੈ ਕਿ ਇੱਕ ਜਿਹੜੀ ਬਦਲਦੀ ਸੱਭਿਅਤਾ ਦੇ ਨਾਲ ਜਿਹੜੀ ਸਾਡੇ ਮਨ ਵਿੱਚ ਬੁਰਾਈਆਂ ਆ ਰਹੀਆਂ ਹਨ, ਉਹਨਾਂ ਨੂੰ ਕੱਢਣਾ ਚਾਹੀਦਾ ਹੈ ਤੇ ਸਾਨੂੰ ਫੁੱਲ ਰੂਪੀ ਜਿਹੜਾ ਸਾਡਾ ਪੁਰਾਣਾ ਪਿਆਰ ਭਾਈਚਾਰਾ ਹੈ ਉਸ ਨੂੰ ਮੁੜ ਤੋਂ ਖਿੜਾਉਣਾ ਚਾਹੀਦਾ, ਪਰ ਇਹ ਔਖਾ ਹੈ। ਦੱਸ ਨਾ ਇਹ ਕੀ ਹੋਇਆ? ਕਵੀ ਕਹਿ ਰਿਹਾ ਹੈ ਕਿ ਠੀਕ ਹੈ, ਉਦਯੋਗੀਕਰਨ ਨੇ ਮਨੁੱਖ ਦਾ ਜੀਵਨ ਬਦਲਿਆ ਹੈ, ਪਰ ਇਹ ਕੀ ਹੋਇਆ ਹੈ? ਕਵੀ ਨੂੰ ਇਸ ਗੱਲ ਦੀ ਬਹੁਤ ਹੈਰਾਨੀ ਹੈ ਕਿ ਸਾਰਾ ਕੁਝ ਕਿਉਂ ਹੋਇਆ ਹੈ। ਜੇ ਜੇ ਮਸ਼ੀਨੀਕਰਨ ਆਇਆ ਹੈ, ਉਦਯੋਗੀਕਰਨ ਆਇਆ ਹੈ, ਇਹ ਤਾਂ ਚੰਗੇ ਪਾਸੇ ਲਈ ਆਇਆ ਸੀ, ਪਰ ਇਹਦੇ ਨਾਲ ਤਾਂ ਮਨੁੱਖ ਨੇ ਬਹੁਤ ਕੁਝ ਗਵਾ ਲਿਆ। ਜਿਸ ਤਰ੍ਹਾਂ ਦਵਾਈ ਖਾ ਮਰੀਜ਼ ਕੋਈ ਦਵਾਈ ਖਾਣ ਖਾਂਦਾ ਹੈ ਠੀਕ ਹੋਣ ਲਈ, ਪਰ ਜੇਕਰ ਉਹ ਦਵਾਈ ਹੀ ਉਸ ਨੂੰ ਹੋਰ ਬਿਮਾਰ ਕਰ ਦੇਵੇ ਤਾਂ ਉਸ ਦਾ ਕੀ ਲਾਭ? ਤਾਂ ਕਵੀ ਕਹਿੰਦਾ ਤਰੱਕੀ ਤਾਂ ਮਨੁੱਖ ਨੇ ਆਪਣੀਆਂ ਖੁਸ਼ੀਆਂ ਲਈ ਕੀਤੀ ਸੀ, ਪਰ ਉਸ ਤਰੱਕੀ ਨਾਲ ਮਨੁੱਖ ਦੇ ਹੱਥ ਕੁਝ ਨਹੀਂ ਲੱਗਾ, ਸਗੋਂ ਮਨੁੱਖ ਨੂੰ ਹੋਰ ਜ਼ਿਆਦਾ ਜਿਹੜਾ ਜੀਵਨ ਉਹਦਾ ਉਹਦਾ ਇਕੱਲਾ ਹੋ ਗਿਆ ਹੈ, ਉਹਦੇ ਜੀਵਨ ਦੇ ਵਿੱਚ ਖਾਲੀਪਣ ਆ ਗਿਆ ਹੈ, ਰਿਸ਼ਤਿਆਂ ਤੋਂ ਦੇ ਮੋਹ ਘੱਟ ਗਏ ਹਨ, ਆਪਸੀ ਵਿਸ਼ਵਾਸ ਘੱਟ ਗਿਆ ਹੈ, ਦਿਨ ਦਿਹਾੜ ਤਿੱਥਾਂ ਤਿਉਹਾਰਾਂ ਦਾ ਚਾਅ ਘੱਟ ਗਿਆ ਹੈ ਤੇ ਹੁਣ ਸਾਰੇ ਪਾਸੇ ਪੁਰਾਣੇ ਸਮੇਂ ਦੇ ਜਿਹੜਾ ਤ੍ਰਿੰਜਣ ਚ ਜਾਣਾ ਜਾਂ ਕੁੜੀਆਂ ਦਾ ਸਖੀਆਂ ਦਾ ਰਲ ਕੇ ਖੇਡਣਾ, ਉਹ ਸਾਰਾ ਕੁਝ ਸਾਦਗੀ ਖਤਮ ਹੋ ਗਈ। ਹੱਥੀਂ ਕਿਰਤ ਕਰਨਾ ਅਸੀਂ ਛੱਡ ਦਿੱਤਾ ਹੈ, ਦਿਲ ਸਾਡੇ ਸੱਖਣੇ, ਲਾਟ ਬੁਝ ਗਈ। ਤੇ ਅੰਤ ਦੇ ਵਿੱਚ ਕਵੀ ਕਹਿੰਦਾ ਹੈ ਕਿ ਉਦਯੋਗੀਕਰਨ ਨੇ ਸਾਨੂੰ ਬਾਹਰੀ ਖੁਸ਼ੀਆਂ ਬਹੁਤ ਦੇ ਦਿੱਤੀਆਂ ਮਸ਼ੀਨੀਕਰਨ ਨੇ, ਪਰ ਸਾਡੇ ਦਿਲਾਂ ਨੂੰ ਖਾਲੀ ਕਰ ਦਿੱਤਾ ਹੈ ਤੇ ਇੰਜ ਲੱਗਦਾ ਹੈ ਜਿਵੇਂ ਪਿਆਰ ਦੀ ਰੋਸ਼ਨੀ, ਪਿਆਰ ਦੀ ਲਾਟ ਬੁਝ ਗਈ। ਇਸ ਪ੍ਰਕਾਰ ਇਹ ਕਵਿਤਾ ਜਿੱਥੇ ਮਸ਼ੀਨੀਕਰਨ ਦੀ ਗੱਲ ਕਰਦੀ ਹੈ, ਸੱਭਿਅਤਾ ਦੇ ਬਦਲਾਅ ਬਦਲਣ ਦੀ ਗੱਲ ਕਰਦੀ ਹੈ, ਉੱਥੇ ਨਾਲ ਹੀ ਮਨੁੱਖੀ ਵਿਹਾਰ ਵਿੱਚ ਆਏ ਨਿਘਾਰ ਦੀ ਗੱਲ ਕਰਦੀ ਹੈ, ਮਨੁੱਖੀ ਵਿਹਾਰ ਵਿੱਚ ਆਏ ਪਰਿਵਰਤਨ ਦੀ ਗੱਲ ਕਰਦੀ ਹੈ। ਪ੍ਰੋਫੈਸਰ pooran Singh ਰੋਮਾਂਟਿਕ ਕਵੀ ਨੇ, ਕੁਦਰਤ ਪ੍ਰੇਮੀ ਕਵੀ ਨੇ ਤੇ ਇਸ ਕਵਿਤਾ ਦੇ ਵਿੱਚ ਉਹਨਾਂ ਨੇ ਸਮਾਜਿਕ ਤੌਰ ਤੇ ਜੋ ਬਦਲਾਵ ਆਏ ਨੇ, ਸੱਭਿਆਚਾਰਕ ਤੌਰ ਤੇ ਬਦਲਾਵ ਆਏ ਹਨ ਸੱਭਿ ਨਵੇਂ ਉਦਯੋਗੀਕਰਨ ਦੇ ਨਾਲ, ਉਹਨਾਂ ਤੇ ਚਿੰਤਾ ਜ਼ਾਹਰ ਕੀਤੀ ਹੈ ਕਿ ਬੇਸ਼ੱਕ ਪਦਾਰਥਕ ਤਰੱਕੀ ਹੋ ਗਈ ਹੈ, ਪਰ ਮਾਨਵੀ ਕਦਰਾਂ ਕੀਮਤਾਂ ਜਿਹੜੀਆਂ ਹਨ ਉਹਨਾਂ ਦੇ ਵਿੱਚ ਬਹੁਤ ਨਿਘਾਰ ਆਇਆ ਹੈ, ਬਹੁਤ ਉਹਨਾਂ ਦਾ ਪਤਨ ਹੋ ਰਿਹਾ ਹੈ। ਇਸ ਪ੍ਰਤੀ ਕਵੀ ਚਿੰਤਾ ਪ੍ਰਗਟ ਕਰਦੇ ਹਨ।